ਪਤਨ ਚ ਹੋਈਆਂ ਰੌਣਕਾਂ। ਆਈ ਸੋਲਾਂ ਸੌ ਛਿਆਹਠ ਦੀ ਓ ਈਸਵੀ ਨਿਆਰੀ ਸੀ, ਸਾਹਮਣੇ ਲਿਆਂਦੀ ਜਿਹਨੇ ਸੂਰਤ ਪਿਆਰੀ ਸੀ, ਸਾਹਮਣੇ ਲਿਆਂਦੀ ਜਿਹਨੇ ਸੂਰਤ ਪਿਆਰੀ ਸੀ।
ਦੁਖੀ ਭਾਰਤ ਨੂੰ ਮੰਗਿਆ ਸਹਾਰਾ, ਪਤਨ ਚ ਹੋਈਆਂ ਰੌਣਕਾਂ। ਮਾਤਾ ਗੁਜਰੀ ਦਾ ਆ ਗਿਆ ਦੁਲਾਰਾ, ਪਤਨ ਚ ਹੋਈਆਂ ਰੌਣਕਾਂ।
ਦਾਦੀ ਨਾਨਕੀ ਦਾ ਜਾਂਦਾ ਚਾਅ ਨੀ ਸੀ ਚੱਕਿਆ, ਫੁੱਲ ਜੋ ਗੁਲਾਬੀ ਮੁਖ ਪੁੱਤਰੇ ਦਾ ਤੱਕਿਆ, ਫੁੱਲ ਜੋ ਗੁਲਾਬੀ ਮੁਖ ਪੁੱਤਰੇ ਦਾ ਤੱਕਿਆ।
ਬਾਜੇ
ਵੱਜ ਗਏ ਨੇ ਢੋਲ ਕੇ ਨਗਾਰਾ,
ਪਤਨ ਚ ਹੋਈਆਂ ਰੌਣਕਾਂ। ਮਾਤਾ ਗੁਜਰੀ ਦਾ ਆ ਗਿਆ ਦੁਲਾਰਾ, ਪਤਨ ਚ ਹੋਈਆਂ ਰੌਣਕਾਂ।
ਸਦੀਆਂ ਤੋਂ ਸੁੱਤੀ ਹੋਈ ਕੌਮ ਨੂੰ ਜਗਾਉਣਾ ਏ, ਨੌਵੇਂ ਪਾਤਸ਼ਾਹ ਦੇ ਬਾਲ ਟਿਕਾ ਅਣਖਾਂ ਦਾ ਲਾਉਣਾ ਏ, ਨੌਵੇਂ ਪਾਤਸ਼ਾਹ ਦੇ ਬਾਲ ਟਿਕਾ ਅਣਖਾਂ ਦਾ ਲਾਉਣਾ ਏ।
ਦੁੱਖ ਸੁਣੂਗਾ ਗਰੀਬਾਂ ਦੇ ਪਿਆਰਾ, ਪਤਨ ਚ ਹੋਈਆਂ ਰੌਣਕਾਂ। ਮਾਤਾ ਗੁਜਰੀ ਦਾ ਆ ਗਿਆ ਦੁਲਾਰਾ, ਪਤਨ ਚ ਹੋਈਆਂ ਰੌਣਕਾਂ।
ਅੰਤ ਹੋਇਆ ਖਾਲਸਾ ਜੀ ਹੁੰਦੀ ਬਰਬਾਦੀ ਦਾ, ਜਗਤ ਤੇ ਪਹੁੰਚ ਗਿਆ ਵਾਰਿਸ ਆਜ਼ਾਦੀ ਦਾ, ਜਗਤ ਤੇ ਪਹੁੰਚ ਗਿਆ ਵਾਰਿਸ ਆਜ਼ਾਦੀ ਦਾ।
ਭੇਜੂ ਜ਼ਾਲਮਾਂ ਨੂੰ ਉੱਤਰ ਕਰਾਰਾ, ਪਤਨ ਚ ਹੋਈਆਂ ਰੌਣਕਾਂ। ਮਾਤਾ ਗੁਜਰੀ ਦਾ ਆ ਗਿਆ ਦੁਲਾਰਾ, ਪਤਨ ਚ ਹੋਈਆਂ ਰੌਣਕਾਂ।
ਧਰਤੀ ਵੀ ਸ਼ਾਂਤੀ ਹੋਈ ਤੱਕ ਅਵਤਾਰ ਨੂੰ, ਰੀਝਾਂ ਨਾਲ ਸੁਣੋ ਜਿਹਦੀ ਦੁੱਖਾਂ ਦੀ ਪੁਕਾਰ ਨੂੰ, ਰੀਝਾਂ ਨਾਲ ਸੁਣੋ ਜਿਹਦੀ ਦੁੱਖਾਂ ਦੀ ਪੁਕਾਰ ਨੂੰ।
ਮਾਜੂ
ਖੀਵਿਆ ਬੜਾ ਸੀ ਭਾਰਾ।
ਪਤਨ ਚ ਹੋਈਆਂ ਰੌਣਕਾਂ,
ਮਾਤਾ ਗੁਜਰੀ ਦਾ ਆ ਗਿਆ ਦੁਲਾਰਾ, ਪਤਨ ਚ ਹੋਈਆਂ ਰੌਣਕਾਂ।
ਬਹੁਤ ਸਾਰੀਆਂ ਸੰਗਤਾਂ ਵੱਲੋਂ ਮਾਨ ਸਨਮਾਨ ਆਇਆ। ਵਾਹਿਗੁਰੂ ਚੜ੍ਹਦੀ ਕਲਾ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਅਸੀਂ ਇੱਥੇ ਦੀ ਸਾਰੀ ਪ੍ਰਬੰਧਕ ਕਮੇਟੀ ਦਾ ਤੇ ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਸਾਨੂੰ ਸਮਾਂ ਦੇ ਕੇ ਨਿਵਾਜਿਆ। ਇਹਨਾਂ ਕਹਿੰਦਾ ਕਵੀਸ਼ਰੀ ਜੱਥਾ ਖੀਵਾ ਦਾ ਜੱਜ ਬੁਲਾਓ ਫਤਿਹ ਬਖਸ਼ੇ ਛੁੱਟੀਆਂ। ਸਾਰੀ ਸੰਗਤ ਗੱਜ ਵੱਜ ਕੇ ਆਖੋ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੋਂ ਦੀ ਸੰਗਤ ਸੱਚਮੁੱਚ ਹੀ ਦਿਆਲੂ ਵਾਲਾ ਖੀਵਾ ਕਿਸੇ ਨੇ ਸਹੀ ਨਾਮ ਰੱਖਿਆ। ਇਹ ਸਾਰੇ ਪਿੰਡ ਦੇ ਨਾਮ ਤੇ ਇੱਕ ਜੈਕਾਰਾ ਲਾਈਏ, ਬੋਲੇ ਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਖੁਸ਼ ਕਰਤਾ, ਰੱਬ ਖੁਸ਼ ਕਰ ਲਿਆ, ਕਿਉਂਕਿ ਸੌ ਸੌ ਰੁਪਿਆ ਭੈਣਾਂ ਵੱਲੋਂ, ਮੇਰੇ ਵੀਰਾਂ ਵੱਲੋਂ ਵੀ, ਕਿਉਂਕਿ ਜਿਹਦਾ ਮੈਂ ਸਾਰਿਆਂ ਦਾ ਹੀ ਨਾਮ ਲੈ ਸਕਦਾ, ਸਾਰੀਆਂ ਸੰਗਤਾਂ ਨੇ ਤੇ ਇੱਜ਼ਤ ਤੁਸੀਂ ਦਾਸ ਦੀ ਰੱਖੀ ਵੀ ਬਾਬਾ ਜੀ ਨੇ ਬੋਲਿਆ ਵੀ ਕਵਿਤਾ ਲਾਉਣੀ ਆ, ਉਹਦੀ ਪੈਸੇ ਸੌ, ਕਿਉਂਕਿ ਤਕਰੀਬਨ ਬਹੁਤ ਮਾਇਆ ਦਿੱਤੀ ਹੈ ਤੁਸੀਂ। ਬਹੁਤ ਸੰਗਤਾਂ ਦਾ ਧੰਨਵਾਦ। ਮੇਰਾ ਮਨ ਖੁਸ਼ ਆ ਬਹੁਤ ਭਾਈ। ਮਹਾਰਾਜ ਕਿਰਪਾ ਬਖਸ਼ਣ ਸਾਰੇ ਨਗਰ ਨੂੰ, ਸਾਰੀਆਂ ਸੰਗਤਾਂ ਨੂੰ ਪ੍ਰਸਾਦਾ ਜੀ ਛਕ ਕੇ ਜਾਓ ਜੀ। ਬਹੁਤ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।